ਸਤਿ ਸ਼੍ਰੀ ਅਕਾਲ ਦੋਸਤੋ, ਕੀ ਤੁਹਾਨੂੰ ਵੀ ਕਈ ਵਾਰ ਅਜਿਹਾ ਮਹਿਸੂਸ ਹੁੰਦਾ ਹੈ ਕਿ ਚਾਹੇ ਤੁਸੀਂ ਸਾਰਾ ਸਾਲ ਪੜ੍ਹਿਆ ਹੋਵੇ, ਪਰ Exam ਤੋਂ ਪਹਿਲਾਂ ਦਿਮਾਗ ਪੂਰੀ ਤਰ੍ਹਾਂ ਬਲੈਂਕ ਹੋ ਜਾਂਦਾ ਹੈ? ਜਦੋਂ ਪੇਪਰ ਸਾਹਮਣੇ ਆਉਂਦਾ ਹੈ ਤਾਂ ਲੱਗਦਾ ਹੈ ਕਿ ਮੈਨੂੰ ਕੁਝ ਵੀ ਨਹੀਂ ਆਉਂਦਾ। ਇਹ ਡਰ, ਇਹ ਘਬਰਾਹਟ ਸਿਰਫ ਤੁਹਾਡੇ ਨਾਲ ਹੀ ਨਹੀਂ ਹੁੰਦੀ। ਦੁਨੀਆ ਦੇ ਲੱਖਾਂ ਵਿਦਿਆਰਥੀ ਇਸ ਮਾਨਸਿਕ ਜਾਲ ਵਿੱਚ ਫਸ ਜਾਂਦੇ ਨੇ। ਪਰ ਕੀ ਤੁਸੀਂ ਜਾਣਦੇ ਹੋ ਕਿ ਇਹ ਡਰ ਨੂੰ ਹਰਾਉਣਾ ਪੜ੍ਹਾਈ ਤੋਂ ਵੀ ਜ਼ਿਆਦਾ ਜ਼ਰੂਰੀ ਆ? ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਉਹ ਪੰਜ ਮਾਨਸਿਕ ਹਥਿਆਰ ਸਾਂਝੇ ਕਰੂੰਗੀ ਜੋ ਤੁਹਾਡੇ ਮੈਨੂੰ ਕੁਝ ਨਹੀਂ ਆਉਂਦਾ ਵਾਲੇ ਡਰ ਨੂੰ ਮੈਂ ਸਭ ਕੁਝ ਕਰ ਸਕਦਾ ਹਾਂ ਵਾਲੇ ਆਤਮ ਵਿਸ਼ਵਾਸ ਵਿੱਚ ਬਦਲ ਦੇਣਗੇ। ਅਖੀਰ ਵਿੱਚ ਇੱਕ ਐਂਟੀ ਪੈਨਿਕ ਤਕਨੀਕ ਵੀ ਦੱਸੂੰਗੀ ਜੋ ਪੇਪਰ ਦੇ ਦੌਰਾਨ ਤੁਹਾਡੀ ਮਦਦ ਕਰੇਗੀ। ਸਭ ਤੋਂ ਪਹਿਲਾਂ ਇਹ ਸਮਝੋ ਕਿ ਇਹ ਡਰ ਹੁੰਦਾ ਕਿਉਂ ਹੈ। ਇਹ ਸਿਰਫ ਤੁਹਾਡਾ ਡਰ ਨਹੀਂ, ਇਹ ਤੁਹਾਡੇ ਦਿਮਾਗ ਦਾ ਇੱਕ ਸਰਵਾਈਵਲ ਮੈਕੈਨਿਜ਼ਮ ਹੈ ਜੋ ਤੁਹਾਨੂੰ ਕਿਸੇ ਖਤਰੇ ਲਈ ਤਿਆਰ ਕਰ ਰਿਹਾ ਹੈ। ਪਰ ਕਈ ਵਾਰ ਇਹ ਬਹੁਤ ਜ਼ਿਆਦਾ ਹੋ ਜਾਂਦਾ ਹੈ। ਇਹਦੇ ਸਿੰਪਟਮ ਨੇ ਜਿਵੇਂ ਤੇਜ਼ ਦਿਲ ਦੀ ਧੜਕਣ ਹੋਣਾ, ਪਸੀਨਾ ਆਉਣਾ, ਹੱਥ ਕੰਬਣਾ, ਦਿਮਾਗ ਦਾ ਖਾਲੀ ਹੋ ਜਾਣਾ। ਇਹ ਸਾਰੇ Exam anxiety ਦੇ ਲੱਛਣ ਨੇ। ਜਿੰਨਾ ਜ਼ਿਆਦਾ ਤੁਸੀਂ ਡਰੋਗੇ, ਓਨਾ ਹੀ ਜ਼ਿਆਦਾ ਤੁਹਾਡਾ ਦਿਮਾਗ ਫਰੀਜ਼ ਹੋ ਜਾਵੇਗਾ। ਸਾਨੂੰ ਇਸ ਸਾਈਕਲ ਨੂੰ ਤੋੜਨਾ ਪਵੇਗਾ। ਡਰ ਨੂੰ ਦੂਰ ਕਰਨ ਲਈ ਸਭ ਤੋਂ ਪਹਿਲਾਂ ਸਭ ਤੋਂ ਅਹਿਮ ਤਰੀਕਾ ਤਿਆਰੀ। ਜੇ ਤੁਸੀਂ ਪੂਰੀ ਤਿਆਰੀ ਨਾਲ ਜਾਓਗੇ ਤਾਂ ਤੁਹਾਡਾ ਆਤਮ ਵਿਸ਼ਵਾਸ ਆਪਣੇ ਆਪ ਵਧੇਗਾ। ਹਰ ਚੈਪਟਰ ਦੇ ਮੁੱਖ ਬਿੰਦੂਆਂ ਤੇ ਪੂਰੀ ਪਕੜ ਬਣਾਓ। ਜੇ ਤੁਸੀਂ ਸਭ ਕੁਝ ਕਵਰ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਮੁੱਖ ਚੀਜ਼ਾਂ ਜ਼ਰੂਰ ਸਮਝੋ। ਪਿਛਲੇ ਸਾਲਾਂ ਦੇ ਪ੍ਰਸ਼ਨ ਪੱਤਰ ਹੱਲ ਕਰੋ। ਇਸ ਨਾਲ ਤੁਹਾਨੂੰ ਪੇਪਰ ਪੈਟਰਨ ਦੀ ਸਮਝ ਆਵੇਗੀ ਅਤੇ ਡਰ ਘੱਟ ਹੋ ਜਾਵੇਗਾ। ਇਸ ਤੋਂ ਇਲਾਵਾ ਮੌਕ ਟੈਸਟ, ਮਤਲਬ ਘਰ ਦੇ ਵਿੱਚ ਘੜੀ ਲਾ ਕੇ ਮੌਕ ਟੈਸਟ ਦਿਓ। ਜਿੰਨੀ ਜ਼ਿਆਦਾ ਪ੍ਰੈਕਟਿਸ ਹੋਵੇਗੀ, ਉਨਾ ਹੀ ਡਰ ਘੱਟ ਹੋਵੇਗਾ। ਕਈ ਵਾਰੀ ਸਾਨੂੰ ਡਰ ਇਸ ਲਈ ਵੀ ਲੱਗਦਾ ਹੈ ਕਿ ਸਿਲੇਬਸ ਬਹੁਤ ਜ਼ਿਆਦਾ ਲੱਗਦਾ। ਇਸ ਨੂੰ ਛੋਟੇ-ਛੋਟੇ ਟੁਕੜਿਆਂ ਵਿੱਚ ਵੰਡੋ। ਜਿਵੇਂ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਉਹ ਟੌਪਿਕ ਪੜ੍ਹੋ ਜੋ ਸਭ ਤੋਂ ਔਖਾ ਲੱਗਦਾ ਹੈ। ਜਦੋਂ ਤੁਸੀਂ ਔਖਾ ਕੰਮ ਪਹਿਲਾਂ ਕਰ ਲੈਂਦੇ ਹੋ ਤਾਂ ਬਾਕੀ ਦਾ ਦਿਨ ਸੌਖਾ ਹੋ ਜਾਂਦਾ ਹੈ। ਸਾਰੇ ਸਿਲੇਬਸ ਨੂੰ ਇੱਕੋ ਵਾਰ ਨਾ ਦੇਖੋ, ਸਿਰਫ ਅਗਲੇ ਪੰਦਰਾਂ ਮਿੰਟ ਜਾਂ ਅਗਲੇ ਇੱਕ ਟੌਪਿਕ ਤੇ ਧਿਆਨ ਦਿਓ। ਸਾਡਾ ਦਿਮਾਗ ਇੱਕ ਮਾਸਪੇਸ਼ੀਆਂ ਵਾਂਗ ਹੈ, ਇਸ ਨੂੰ ਟ੍ਰੇਨ ਕੀਤਾ ਜਾ ਸਕਦਾ ਹੈ। ਰੋਜ਼ ਸਵੇਰੇ ਉੱਠ ਕੇ ਅਤੇ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਆਪ ਨੂੰ ਕਹੋ ਕਿ ਮੈਂ ਮਿਹਨਤੀ ਹਾਂ, ਮੈਨੂੰ ਸਭ ਕੁਝ ਯਾਦ ਰਹਿੰਦਾ ਹੈ, ਮੈਂ ਆਪਣਾ ਬੈਸਟ ਦੇਵਾਂਗਾ। ਇਹ ਤੁਹਾਡੇ ਦਿਮਾਗ ਨੂੰ ਪੋਜ਼ਿਟਿਵ ਬਣਾਉਂਦਾ ਹੈ। ਕਲਪਨਾ ਕਰੋ ਕਿ ਤੁਸੀਂ ਪੇਪਰ ਬਹੁਤ ਵਧੀਆ ਕਰ ਰਹੇ ਹੋ, ਤੁਹਾਨੂੰ ਸਾਰੇ ਸਵਾਲ ਆਉਂਦੇ ਹਨ ਅਤੇ ਤੁਸੀਂ ਬਹੁਤ ਵਧੀਆ ਨੰਬਰਾਂ ਨਾਲ ਪਾਸ ਹੋ ਰਹੇ ਹੋ। ਇਹ ਦਿਮਾਗ ਨੂੰ ਸਫਲਤਾ ਲਈ ਤਿਆਰ ਕਰਦਾ ਹੈ। ਜਦੋਂ ਘਬਰਾਹਟ ਹੋਵੇ ਤਾਂ ਲੰਬੇ ਅਤੇ ਡੂੰਘੇ ਸਾਹ ਲਓ। ਪੰਜ ਤੱਕ ਗਿਣ ਕੇ ਸਾਹ ਅੰਦਰ ਲਓ, ਪੰਜ ਤੱਕ ਰੋਕੋ ਅਤੇ ਪੰਜ ਤੱਕ ਗਿਣ ਕੇ ਬਾਹਰ ਕੱਢੋ।
ਇਹ ਤੁਹਾਡੇ ਦਿਮਾਗ ਨੂੰ ਸ਼ਾਂਤ ਰੱਖੇਗਾ। ਤੁਹਾਡੇ ਸਰੀਰ ਦੀ ਸਿਹਤ ਤੁਹਾਡੇ ਦਿਮਾਗ ਨੂੰ ਸਿੱਧਾ ਪ੍ਰਭਾਵਿਤ ਕਰਦੀ ਆ। ਤਲੀਆਂ ਹੋਈਆਂ ਚੀਜ਼ਾਂ ਅਤੇ ਫਾਸਟ ਫੂਡ ਤੋਂ ਦੂਰੀ ਬਣਾ ਕੇ ਰੱਖੋ। ਤਾਜ਼ੇ ਫਲ, ਸੁੱਕੇ ਮੇਵੇ ਅਤੇ ਸਬਜ਼ੀਆਂ ਖਾਓ। ਇਸ ਤੋਂ ਇਲਾਵਾ ਪਾਣੀ ਜ਼ਿਆਦਾ ਪੀਓ। ਪੇਪਰਾਂ ਤੋਂ ਪਹਿਲਾਂ ਪੂਰੀ ਨੀਂਦ ਲਓ, ਮਤਲਬ ਘੱਟੋ ਘੱਟ ਸੱਤ ਤੋਂ ਅੱਠ ਘੰਟਿਆਂ ਦੀ। ਨੀਂਦ ਦੀ ਕਮੀ ਤੁਹਾਡੇ ਦਿਮਾਗ ਨੂੰ ਥਕਾ ਦਿੰਦੀ ਆ, ਯਾਦਾਸ਼ਤ ਵੀ ਘੱਟ ਕਰ ਦਿੰਦੀ ਆ। ਰੋਜ਼ ਪੰਦਰਾਂ ਤੋਂ ਵੀਹ ਮਿੰਟ ਦੀ ਸੈਰ ਜਾਂ ਹਲਕੀ ਕਸਰਤ ਕਰੋ। ਇਸ ਨਾਲ ਤਣਾਅ ਘੱਟ ਹੁੰਦਾ ਆ ਅਤੇ ਤੁਸੀਂ ਤਾਜ਼ਗੀ ਮਹਿਸੂਸ ਕਰਦੇ ਹੋ। ਜੇ ਡਰ ਬਹੁਤ ਜ਼ਿਆਦਾ ਲੱਗ ਰਿਹਾ ਹੈ ਤਾਂ ਗੱਲ ਕਰੋ। ਇਹ ਗੱਲ ਤੁਸੀਂ ਆਪਣੇ ਮਾਤਾ-ਪਿਤਾ ਜਾਂ ਅਧਿਆਪਕ ਨਾਲ ਕਰ ਸਕਦੇ ਹੋ। ਕਈ ਵਾਰ ਸਿਰਫ ਆਪਣੀ ਗੱਲ ਕਹਿਣ ਨਾਲ ਹੀ ਮਨ ਹਲਕਾ ਹੋ ਜਾਂਦਾ ਹੈ। ਆਪਣੇ ਦੋਸਤਾਂ ਨਾਲ ਪੜ੍ਹੋ, ਇੱਕ ਦੂਜੇ ਦੀ ਮਦਦ ਕਰੋ ਅਤੇ ਸਵਾਲ ਪੁੱਛੋ। ਦੇਖੋਗੇ ਕਿ ਬਹੁਤ ਸਾਰੇ ਸਵਾਲ ਤੁਹਾਨੂੰ ਬਹੁਤ ਸਾਰੇ ਸਵਾਲ ਤੁਹਾਨੂੰ ਆਉਂਦੇ ਹੋਣਗੇ। ਅਖੀਰ ਵਿੱਚ ਅੱਜ ਦੀ ਬੋਨਸ ਟਿਪ: ਜਦੋਂ ਪੇਪਰ ਤੁਹਾਡੇ ਹੱਥ ਵਿੱਚ ਆਵੇ ਤਾਂ ਤੁਹਾਨੂੰ ਲੱਗੇ ਕਿ ਮੈਨੂੰ ਕੁਝ ਨਹੀਂ ਆਉਂਦਾ, ਤਾਂ ਇਹ ਤਕਨੀਕ ਵਰਤੋ। ਡੀਪ ਬਰੀਥਿੰਗ ਕਰੋ, ਮਤਲਬ ਤਿੰਨ ਲੰਬੇ ਅਤੇ ਡੂੰਘੇ ਸਾਹ ਲਓ। ਆਪਣੇ ਆਲੇ ਦੁਆਲੇ ਤਿੰਨ ਚੀਜ਼ਾਂ ਦੇ ਨਾਮ ਦੱਸੋ ਜੋ ਤੁਸੀਂ ਦੇਖ ਰਹੇ ਹੋ। ਆਪਣੇ ਆਲੇ ਦੁਆਲੇ ਦੀਆਂ ਤਿੰਨ ਆਵਾਜ਼ਾਂ ਸੁਣੋ, ਜਿਵੇਂ ਪੱਖੇ ਦੀ ਜਾਂ ਲਿਖਣ ਦੀ ਆਵਾਜ਼। ਇਹ ਤੁਰੰਤ ਤੁਹਾਡੇ ਦਿਮਾਗ ਨੂੰ ਪ੍ਰੈਜ਼ੈਂਟ ਮੂਮੈਂਟ ਵਿੱਚ ਵਾਪਸ ਲੈ ਆਵੇਗਾ ਅਤੇ ਪੈਨਿਕ ਖਤਮ ਹੋ ਜਾਵੇਗਾ। ਸੋ ਦੋਸਤੋ, ਯਾਦ ਰੱਖੋ ਕਿ ਡਰ ਸਿਰਫ ਇੱਕ ਭਾਵਨਾ ਹੈ, ਇਹ ਤੁਹਾਡੀ ਕਾਬਲੀਅਤ ਨਹੀਂ। ਤੁਸੀਂ ਮਿਹਨਤ ਕੀਤੀ ਹੈ ਅਤੇ ਤੁਸੀਂ ਬਹੁਤ ਵਧੀਆ ਕਰ ਸਕਦੇ ਹੋ। ਆਪਣੇ ਆਪ ਤੇ ਭਰੋਸਾ ਰੱਖੋ। ਜੇ ਤੁਹਾਨੂੰ ਇਹ ਵੀਡੀਓ ਮਦਦਗਾਰ ਲੱਗੀ ਹੈ ਤਾਂ ਇਸ ਨੂੰ ਲਾਈਕ ਕਰੋ ਅਤੇ ਆਪਣੇ ਉਹਨਾਂ ਸਾਰੇ ਦੋਸਤਾਂ ਨਾਲ ਸ਼ੇਅਰ ਕਰੋ ਜੋ ਐਗਜ਼ਾਮ ਐਂਜ਼ਾਈਟੀ ਦਾ ਸਾਹਮਣਾ ਕਰ ਰਹੇ ਨੇ। ਕਮੈਂਟ ਵਿੱਚ ਦੱਸੋ ਤੁਸੀਂ ਡਰ ਨੂੰ ਕਿਵੇਂ ਦੂਰ ਕਰਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਪੇਪਰਾਂ ਲਈ ਬਹੁਤ ਬਹੁਤ ਸ਼ੁਭ ਕਾਮਨਾਵਾਂ।